ਨੀ ਕਿੱਥੇ ਮਰ ਗਈ ਆ? ਕੀ ਕਰਨ ਡਈ ਆ?
ਮੰਮੀ ਜੀ, ਕਿਚਨ ਸਾਫ਼ ਕਰਦੀ ਪਈ ਆ।
ਕਿਹੜੀ ਕਿਚਨ ਸਾਫ਼ ਕਰਨ ਡਈ ਆ?
ਇਹ ਦੇਖੋ।
ਸ਼ਾਬਾਸ਼, ਵਾਹ ਨੀ ਵਾਹ, ਕਿਆ ਬਾਤ ਆ। ਮੈਨੂੰ ਮੱਤ ਦੇਣ ਡਈ ਆ ਕਿ ਮੈਂ ਇਹ ਕਿਚਨ ਸਾਫ਼ ਕਰਨ ਡਈ ਆ। ਅੰਗਰੇਜ਼ਣ ਵੱਡੀ ਹੈਂ। ਇੱਧਰ ਵੇਖ, ਰਸੋਈ ਸਾਫ਼ ਇਹਨੂੰ ਕਹਿੰਦੇ ਆ? ਰਸੋਈ ਸਾਫ਼ ਇਹਨੂੰ ਕਹਿੰਦੇ ਆ? ਰਸੋਈ ਸਾਫ਼ ਇਹਨੂੰ ਕਹਿੰਦੇ ਆ? ਇਹਨੂੰ ਕਹਿੰਦੇ ਆ? ਨੀ ਤੂੰ ਕਰਦੀ ਕੀ ਸਾਰਾ ਸਾਰਾ ਦਿਨ, ਹੈਂ? ਕੰਮ ਚੋਰੇ ਜੀਏ, ਕਿਤੇ ਕੰਮ ਕਰਨ ਦੀ ਮਾਰੀ ਇੱਥੇ ਆ ਕੇ ਆ ਫੜ ਕੇ ਕੱਪੜਾ ਜਿਹਾ ਇੰਜ ਇੰਜ ਬਸ ਇੰਜ ਇੰਜ ਘਸਾਨੀ ਰਹਿੰਦੀ ਆ। ਕੰਮ ਕਰਦੀ ਕਿਹੜਾ ਹੈਂ?
ਮੰਮੀ, ਤੁਹਾਡੇ ਸਾਹਮਣੇ ਆ, ਜੇ ਥੋੜਾ ਬਹੁਤ ਸਮਾਨ ਰਹਿ ਵੀ ਗਿਆ, ਉਹ ਵੀ ਮੈਂ ਚੁੱਕ ਲਾਂਗੀ।
ਨਹੀਂ, ਕੰਮ ਉਧਰੋਂ ਕਰਕੇ ਇੱਧਰ ਨੂੰ ਤੁਰੀਦਾ ਕਿ ਇੱਧਰ ਨੂੰ ਕਰਕੇ ਉਧਰ ਨੂੰ ਜਾਈਦਾ?
ਮੰਮੀ, ਕੰਮ ਹੀ ਕਰਨਾ, ਭਾਵੇਂ ਇੱਧਰੋਂ ਕਰ ਲਾਂ, ਭਾਵੇਂ ਉੱਧਰੋਂ ਕਰ ਲਾਂ।
ਨਹੀਂ, ਜ਼ਬਾਨ ਤਾਂ ਤੇਰੀ ਗਿੱਠ ਲੰਬੀ ਆ। ਮਾਂ ਤੇਰੀ ਨੇ ਤਾਂ ਤੈਨੂੰ ਕੋਈ ਮੱਤ ਦੇ ਕੇ ਘੱਲੀ ਨਹੀਂ ਕਿ ਸੱਸ ਮਾਂ ਦੇ ਅੱਗੇ ਜ਼ਬਾਨ ਨਹੀਂ ਲੜਾਈ ਦੀ। ਮਾਂ ਤੇਰੀ ਨੇ ਤੇ ਇਹ ਕਿਹਾ ਏ ਕਿ ਆਡਾ ਲੈਣਾ ਨਾ ਜਾਂਦੇ ਧੀਏ ਪਹਿਲਾਂ ਸੱਸ ਨਾਲ ਲਵੀਂ, ਤੇ ਉਸ ਕੰਮ ਤੋਂ ਤੂੰ ਕਦੀ ਪਿੱਛੇ ਨਹੀਂ ਹਟਦੀ। ਨੀ ਪਿਓ ਦੀਏ ਧੀਏ, ਪਹਿਲਾਂ ਲੀਰ ਮਾਰੇਂਗੀ, ਬਾਅਦ ਚ ਮੁੱਕਰ ਮਾਰੇਂਗੀ। ਪਹਿਲਾਂ ਚੁੱਕਿਆ ਕਰ ਖਲਾਰਾ, ਪਰ ਕਿਸੇ ਨੇ ਅਕਲ ਮੱਤ ਦਿੱਤੀ ਹੋਵੇ ਤਦ ਆ ਨਾ। ਹਾਏ ਨੀ ਰੱਬਾ, ਹਾਏ ਨੀ ਤੇਰਾ ਬੇੜਾ ਤਰ ਜੇ। ਨੀ ਜਦੋਂ ਮੇਰਾ ਰਾਜ ਸੀ ਨਾ ਇਸ ਘਰ ਵਿੱਚ, ਕਿਤੇ ਚਮ ਚਮ ਕਰਦੀਆਂ ਸੀ ਚੀਜ਼ਾਂ, ਕਿਤੇ ਲਿਸ਼ਕਦੀਆਂ ਸੀ। ਆ ਲੀਰ ਆ? ਆ ਤੇਰੀ ਰਸੋਈ ਦੀ ਲੀਰ ਆ? ਨੀ ਇਹਨੂੰ ਲੀਰ ਕਹਿੰਦੇ ਆ, ਹੈਂ? ਆ ਫਰਿੱਜ ਤੇ ਪਿਓ ਵਾਲਾ ਸਾਰਾ ਸਮਾਨ ਰੱਖਿਆ ਈ। ਤੁਹਾਡੇ ਘਰ ਇਸ ਤਰ੍ਹਾਂ ਰੱਖਦੇ ਆ? ਹੈਂ? ਤੁਹਾਡੇ ਘਰ ਇਸ ਤਰ੍ਹਾਂ ਰੱਖਦੇ ਆ? ਆ ਸਵੇਰੇ ਸਵੇਰੇ ਪਾ ਕੇ ਸੂਟ ਤੇ ਆ ਪਿਓ ਵਾਲੇ ਕਾਂਟੇ ਜੇ ਨਾਲ ਮੈਚ ਕਰਦੇ ਨਗਾਂ ਵਾਲੇ, ਲਿਸ਼ਕਦੀ ਫਿਰਦੀ ਆ, ਤੇ ਕੰਮ ਤੇਰੀ ਮਾਂ ਨੇ ਕਰਨਾ ਏ? ਹੈਂ? ਕਿ ਤੇਰੀ ਮਾਂ ਨੇ ਪੇਕਿਓਂ ਕੋਈ ਨੌਕਰਾਣੀ ਘੱਲੀ ਆ ਦਾਜ ਦੇ ਵਿੱਚ? ਦਾਜ ਦੇ ਵਿੱਚ ਲੈ ਲਓ। ਆਏ ਹਾਏ ਨੀ, ਕਿਹੜੀ ਗੱਲ ਦਾਜ ਦੀ ਚੇਤੇ ਆ ਗਈ ਆ। ਹੈਂ? ਬੇੜਾ ਗਰਕ ਜੇ ਉਸ ਵਿਚੋਲਣ ਦਾ, ਜਿਹੜੀ ਕਹਿੰਦੀ ਸੀ ਕਿ ਇਹਨਾਂ ਨੇ ਬੜਾ ਕੁਝ ਦੇਣਾ, ਬੜਾ ਕੁਝ ਦੇਣਾ। ਖੇਹ ਤੇ ਸਵਾਹ ਦਿੱਤੀ ਸੱਤ ਚੁੱਲ੍ਹਿਆਂ ਦੀ, ਉਹ ਵੀ ਲੋਕਾਂ ਘਰੋਂ ਇਕੱਠੀ ਕਰਕੇ। ਗੱਲਾਂ ਮਾਰਦੀ ਫਿਰਦੀ ਆ, ਨਾ ਕੰਮ ਦੀ ਨਾ ਕਾਰ ਦੀ, ਦੁਸ਼ਮਣ ਅਨਾਜ ਦੀ।
ਮੰਮੀ, ਸਵੇਰ ਤੋਂ ਹੀ ਤੇ ਮੈਂ ਉੱਠ ਜਾਂਦੀ ਆ, ਸਾਰੇ ਘਰ ਦਾ ਕੰਮ ਕਰਦੀ ਆ, ਆਪਣੀ ਪੂਰੀ ਜ਼ਿੰਮੇਵਾਰੀ ਇਸ ਘਰ ਪ੍ਰਤੀ ਸਮਝਦੀ ਆ, ਫੇਰ ਵੀ ਤੁਸੀਂ ਮੈਨੂੰ ਗੱਲਾਂ ਕਰਦੇ ਹੋ। ਤੁਸੀਂ ਮੇਰੀ ਕਦਰ ਪਾਣੀ ਕਦੋਂ ਹੈ?
ਨੀ ਅੱਗ ਲੱਗੇ ਤੇਰੇ ਪ੍ਰਤੀ ਪ੍ਰਾਤੀ ਨੂੰ ਜਿਹੜਾ ਕਹਿਣ ਡਈ ਆ, ਪ੍ਰਤੀ ਪ੍ਰੁਤੀ ਜਿਹੜਾ ਕਹਿਣ ਡਈ ਆ। ਮੇਰੀ ਗੱਲ ਸੁਣ, ਸਵੇਰੇ ਉੱਠਦੀ ਆ ਤੇ ਸਾਨ ਕਰਦੀ ਆ?
ਸਾਨ ਕਰਦੀ ਆ, ਸਵੇਰੇ ਤੂੰ ਤਦ ਛੇਤੀ ਉੱਠਦੀ ਆ ਕਿ ਮੈਂ ਗਲੋਂ ਗਲਾਵਾਂ ਲਾਵਾਂ। ਇੱਕੋ ਬਾਲਟੀ ਫੜਦੀ ਆ, ਚਿੱਕੜ ਜਿਹਾ ਪਾਣੀ, ਉਹਦੇ ਨਾਲ ਹੀ ਲੀਰਾਂ ਮਾਰ ਦਿੰਦੀ ਆ। ਮਾੜਾ ਮੋਟਾ ਕੰਮ ਕਰਦੀ, ਜੇ ਮਸ਼ੀਨ ਕੱਪੜੇ ਧੋਂਦੀ ਆ ਤੇ ਸਾਰੇ ਕੱਪੜੇ ਫੜਦੀ, ਇੱਕੋ ਵਾਰੀ ਧੋ ਦਿੰਦੀ ਆ। ਨੀ ਤੂੰ ਤਦ ਉੱਠਦੀ ਆ, ਆਪਣੇ ਬੰਦੇ ਨੂੰ ਵਿਖਾਨੀ ਆ ਕਿ ਵੇਖ ਲੋ ਜੀ, ਮੈਂ ਸਾਰਾ ਕੰਮ ਕਰਦੀ ਆ, ਤੁਹਾਡੀ ਮਾਂ ਤਾਂ ਕੋਈ ਹੱਥ ਲਾਉਂਦੀ ਨਹੀਂ ਹੈਗੀ ਕੰਮ ਨੂੰ। ਐਸ ਕਰਕੇ ਤੂੰ ਉਹਦੇ ਸਾਹਮਣੇ ਕੰਮ ਕਰਦੀ ਆ। 9 ਵਜੇ ਤੋਂ ਬਾਅਦ ਕੰਮ ਨੂੰ ਕਹਿ ਦੇ ਖਾਂ ਤੂੰ ਹੱਥ ਲਾ ਜੇ, ਕਹਿ ਦੇ। ਜਿਉਂ ਕਮਰੇ 'ਚ ਵੜਦੀ ਆ ਤੂੰ ਤੇ ਤੇਰਾ ਫੋਨ ਤੇ ਮਾਂ ਨਾਲ ਚੁਗਲੀਆਂ, ਕਦੀ ਮਾਂ ਨੂੰ ਫੋਨ, ਕਦੀ ਭੈਣ ਨੂੰ ਫੋਨ, ਕਦੀ ਚਾਚੀ ਨੂੰ ਫੋਨ। ਪਤਾ ਨਹੀਂ ਇੱਟ ਪੁੱਟਿਆਂ ਤੁਹਾਡੀ ਰਿਸ਼ਤੇਦਾਰੀ ਹੈਗੀ ਐ। ਗੱਲਾਂ ਮਾਰਦੀ, ਮੈਂ ਤੜਕੇ ਉੱਠਦੀ ਐ।
ਮੰਮੀ, ਇਹ ਨਾਸ਼ਤਾ ਕੌਣ ਬਣਾਉਂਦਾ ਹੈ? ਦੁਪਹਿਰ ਦੀ ਰੋਟੀ ਕੌਣ ਬਣਾਉਂਦਾ ਹੈ? ਰਾਤ ਦੀ ਰੋਟੀ ਕੌਣ ਬਣਾਉਂਦਾ ਹੈ? ਮੈਂ ਤੇ ਇੱਕ ਦਿਨ ਵਾਸਤੇ ਕਿਤੇ ਚਲੇ ਜਾਵਾਂ ਨਾ, ਤੇ ਤੁਹਾਨੂੰ ਸੋਚਾਂ ਪੈ ਜਾਂਦੀਆਂ, ਹਾਏ, ਇਹ ਘਰ ਦਾ ਕੀ ਬਣੇਗਾ? ਤੁਸੀਂ 36 ਤਰ੍ਹਾਂ ਦੀਆਂ ਸੋਚਾਂ ਸੋਚਦੇ ਹੋ, ਕਿੱਦਾਂ ਇਹਨੂੰ ਮੈਂ ਰੋਕਾਂ ਤੇ ਘਰ ਦਾ ਕੰਮ ਕਿੱਦਾਂ ਹੋਏਗਾ। ਮੈਨੂੰ ਕਿਤੇ ਜਾਣ ਦਿੰਦੇ ਹੋ ਤੁਸੀਂ?
ਕਿਹੜਾ ਨਾਸ਼ਤਾ ਨੀ? ਕਿਹੜੇ ਨਾਸ਼ਤਾ ਨੇ?
ਜਿਹੜੇ ਪਰੌਂਠੇ ਭਰ ਭਰ ਤੁਸੀਂ ਖਾਂਦੇ ਹੋ।
ਕਿਹੜੇ ਪਰੌਂਠੇ? ਨਹੀਂ, ਮੈਂ ਕਹਿੰਦੀ ਆ ਤੇਰੇ ਹੱਥੋਂ ਰੋਟੀ ਨਾ ਹੀ ਖਾਇਆ ਕਰਾਂ ਤੇ ਇਹਦੇ ਨਾਲ ਜਾ ਕੇ 50 ਰੁਪਏ ਦੀ ਜਿਹੜੀ ਥਾਲੀ ਮਿਲਦੀ ਨਾ, ਉਹ ਖਾ ਲਿਆ ਕਰਾਂ। ਆ ਤੂੰ ਨਾ ਨੇ ਮੰਨੇ ਲਾਨੀ ਆ, ਹੈਂ? ਜਿੱਥੇ ਦੋ ਫੁਲਕੇ ਲਾਣੇ ਨਾ, ਐਡਾ ਪੇੜਾ ਫੜਦੀ, ਇੱਕ ਰੋਟੀ ਲਾਂਦੀ ਵਿੱਚੇ, ਕੱਚੀ ਪੱਕੀ ਰੋਟੀ ਬਣਾ ਕੇ ਤੇ ਮੇਰੇ ਅੱਗੇ ਸੁੱਟਦੀ ਆ ਕਿ ਖਾ ਲਾ, ਮਰ ਲਾ। ਇਹੋ ਜਿਹੀ ਤੇ ਜਾਨਵਰ ਰੋਟੀ ਵੀ ਨਹੀਂ ਖਾਂਦੇ, ਜਿਹੋ ਜਿਹੀ ਤੂੰ ਖਵਾਨੀ ਆ।
ਅੱਛਾ, ਜਾਨਵਰ ਰੋਟੀ ਨਹੀਂ ਖਾਂਦੇ?
ਹਾਂ।
ਤੇ ਉਸ ਦਿਨ ਆਪਣੀ ਭੈਣ ਨਾਲ ਫੋਨ ਤੇ ਮੇਰੀਆਂ ਬੜੀਆਂ ਤਾਰੀਫਾਂ ਕਰਦੇ ਪਏ ਸੀ। ਮੈਂ ਤੇ ਬਾਹਰ ਖਲੋ ਕੇ ਸਾਰੀਆਂ ਗੱਲਾਂ ਸੁਣੀਆਂ। ਪਰੌਂਠੀਆਂ ਤੇ ਸੋਹਣੀਆਂ ਦੇ ਹੱਥ ਦੇ ਖਾਣ ਵਾਲੀਆਂ ਹੈਗੀਆਂ, ਤੇ ਮੇਰੇ ਮੂੰਹ ਤੇ ਮੇਰੀਆਂ ਬੁਰਾਈਆਂ ਕਰਨ ਡਏ ਹੋ। ਤੁਹਾਡਾ ਤੇ ਮੰਮੀ ਉਹ ਹਾਲ ਹੈ, ਆਟਾ ਗੁੰਦੇ ਹਿਲਦੀ ਕਿਉਂ ਹੈ?
ਨੀ ਆਟਾ ਗੁੰਨਦੇ ਹਿਲਦੀ ਕਿਉਂ ਆ? ਆ ਮੈਨੂੰ ਮੱਤ ਦੇਣ ਡਈ ਆ ਤੇ ਨਾਲੇ ਤੇਰੀ ਤਾਰੀਫ। ਮੈਂ ਨੀ ਕਿਤੇ ਸੁਪਨੇ 'ਚ ਵੇਖਿਆ ਹੋਣਾ ਏ। ਨੀ ਗੱਲ ਸੁਣ, ਉਹ ਤਾਂ ਮੈਂ ਆਪਣੀ ਧੀ ਬਾਰੇ ਕਹਿਣ ਡਈ ਸੀ, ਆਪਣੀ ਕਿਰਨ ਬਾਰੇ, ਕਿ ਰੋਟੀ ਤਾਂ ਬਣਾਉਂਦੀ ਆ, ਮੇਰੀ ਧੀ ਬਣਾਉਂਦੀ ਆ। ਐ ਕਿਤੇ ਪਰੌਂਠੀ ਦੀਆਂ ਨੁੱਕਰਾਂ ਸੇਕ ਸੇਕ ਕੇ ਕਿਤੇ ਐ ਕਰਚ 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 ਕਰਦੀ ਰੋਟੀ, ਮਜ਼ਾ ਆ ਜਾਂਦਾ। ਹਾਂ, ਮੇਰੀ ਧੀ ਜਿੱਡੀ ਸਿਆਣੀ ਆ ਨਾ, ਤੂੰ ਤਾਂ ਉਹਦੀ ਚੀਚੀ ਦੇ ਬਰਾਬਰ ਵੀ ਨਹੀਂ ਹੈਗੀ। ਗੱਲਾਂ।
ਪਤਾ ਹੈ ਮੈਨੂੰ ਤੁਹਾਡੀ ਧੀ ਕਿੰਨੀ ਕੁ ਸਿਆਣੀ ਆ। ਮੈਂ ਸਭ ਜਾਣਦੀ ਆ।
ਕੀ ਜਾਣਦੀ ਆ ਨੀ ਤੂੰ? ਕੀ ਜਾਣਦੀ ਆ? ਮੇਰਾ ਨਾ ਐਵੇਂ ਮੂੰਹ ਨਾ ਖੁਲਾ, ਤੈਨੂੰ ਮੈਂ ਦੱਸਾਂ। ਗੱਲਾਂ ਮਾਰਦੀ ਫਿਰਦੀ, ਵੱਡੀ ਆਈ ਤੂੰ। ਚੱਲ ਚਾਹ ਦਾ ਬਣਾ ਕੇ ਲੈ ਕੇ ਆ ਕੱਪ ਲੌਂਗ ਲਾਚੀਆਂ ਪਾ ਕੇ।
ਉਹ ਜਾਣਦੀ ਆ ਮੈਂ ਤੇਰੀ ਧੀ ਨੂੰ ਚੰਗੀ ਤਰ੍ਹਾਂ। ਉਹ ਕਹਿੰਦੇ ਨਾ ਘੁਮਿਆਰੀ ਆਪਣਾ ਹੀ ਭਾਂਡਾ ਸੁਲਾਂਦੀ ਐ, ਇਹਨੇ ਤੇ ਆਪਣੀ ਧੀ ਨੂੰ ਹੀ ਸੁਲਾਣਾ ਹੁੰਦਾ ਐ। ਬੜੀ ਚੱਜ ਦੀ ਇਹਦੀ ਧੀ, ਮੈਂ ਜਾਣਦੀ ਨਹੀਂ ਇਹਦੀ ਧੀ ਨੂੰ। ਭਾਬੀ, ਤੁਸੀਂ ਹਟ ਜੋ, ਭਿੰਡੀਆਂ ਦੀ ਸਬਜ਼ੀ ਮੈਂ ਬਣਾਨੀ ਆ। ਮੈਂ ਵਿਚਾਰੀ ਵੀ ਉਹਦੇ ਕਹੇ ਅਨੁਸਾਰ ਤੁਰ ਪਈ। ਮੈਂ ਕਿਹਾ ਚੱਲ ਕੋਈ ਨਾ, ਵਿਚਾਰੀ ਬਣਾ ਲੇਗੀ। ਪਾਗਲ ਕਿਸੇ ਥਾਂ ਦੀ ਇਹਨਾਂ ਦੀ ਧੀ, ਭਿੰਡੀਆਂ ਦੀ ਸਬਜ਼ੀ 'ਚ ਪਾਣੀ ਪਾ ਕੇ ਬਹਿ ਗਈ। ਮੈਂਟਲ ਕਿਸੇ ਥਾਂ ਦੀ ਇਹਨਾਂ ਦੀ ਧੀ। ਹਾਏ ਹਾਏ, ਇੰਨੀ ਕੀ ਦੱਸਾਂ ਮੈਂ ਇਹਦੀ ਧੀ ਦੀਆਂ ਗੱਲਾਂ ਤੇ ਕੀ ਕਰਾਂ ਮੈਂ? ਹੁਣ ਰਸੋਈ ਦਾ ਕੰਮ ਕਰਾਂ ਕਿ ਇਹਦੀ ਧੀ ਦੇ ਗੁਣਗਾਨ ਗਾਂ? ਕਿਸੇ ਕੰਮ ਦੀ ਨਹੀਂ ਇਹਦੀ ਧੀ। ਮੈਨੂੰ ਇੱਕ ਦਿਨ ਕਹਿੰਦੀ, ਭਾਬੀ, ਮੈਂ ਨਾ ਤੁਹਾਨੂੰ ਅੱਜ ਇੱਕ ਨਵੀਂ ਡਿਸ਼ ਬਣਾ ਕੇ ਖਵਾਨੀ ਆ। ਮੈਂ ਕਿਹਾ ਪਤਾ ਨਹੀਂ ਕਿਹੜੀ ਨਵੀਂ ਡਿਸ਼ ਹੈ। ਮੈਂ ਕਿਹਾ ਚੱਲ ਬਣਾ ਲੈ, ਕੋਈ ਗੱਲ ਨਹੀਂ। ਹਾਏ, ਨਿੰਬੂਆਂ ਦੀ ਸਬਜ਼ੀ ਬਣਾ ਕੇ ਬਹਿ ਗਈ। ਨਾ ਨਿੰਬੂਆਂ ਦਾ ਅਚਾਰ ਪੈਂਦਾ ਕਿ ਨਿੰਬੂਆਂ ਦੀ ਸਬਜ਼ੀ ਬਣਦੀ ਹੈ? ਮੈਂ ਤੇ ਫੜ ਕੇ ਇਹਦੇ ਕੜਾਹੀ ਸਾਰੀ ਬਾਹਰ ਸੁੱਟੀ। ਕਹਿੰਦੀ, ਭਾਬੀ, ਸਾਰੀ ਸਬਜ਼ੀ ਖਾ ਗਏ ਹੋ? ਮੈਂ ਕਿਹਾ ਆਹੋ ਭੈਣ, ਸਾਰੀ ਸਬਜ਼ੀ ਖਾ ਗਈ ਆਂ। ਨਾ ਮੈਂ ਉਹਨੂੰ ਇਹ ਗੱਲ ਕਹਿ ਕੇ ਸਬਜ਼ੀ ਬਾਹਰ ਸੁੱਟੀ ਹੈ, ਮਾਵਾਂ ਧੀਆਂ ਨੂੰ ਆਪਣੇ ਮਗਰ ਪਾ ਲਾ। ਹਾਏ ਨੀ, ਮੈਨੂੰ ਤੇ ਚੰਬੜ ਹੀ ਜਾਣਾ ਸੀ ਦੋਵਾਂ ਨੇ, ਮੇਰੀ ਤੇ ਜਾਨ ਹੀ ਵੱਢ ਕੇ ਖਾ ਗਈਆਂ। ਕਿੱਥੇ ਫਸ ਗਈ ਆਂ ਮੈਂ ਆ ਕੇ। ਨਾਲੇ ਘਰ ਦੇ ਕੰਮ ਕਰੋ, ਨਾਲੇ ਇਹਨਾਂ ਦੀਆਂ ਗੱਲਾਂ ਸੁਣੋ। ਨਹੀਂ, ਮੈਂ ਇਨਸਾਨ ਨਹੀਂ? ਮੈਂ ਥੱਕਦੀ ਨਹੀਂ? ਦੋ ਘੜੀਆਂ ਆਰਾਮ ਤੇ ਬੜੀ ਦੂਰ ਦੀ ਗੱਲ ਹੈ, ਮੇਰੇ ਕਰਮਾਂ 'ਚ ਤੇ ਇੱਥੇ ਸਕੂਨ ਵੀ ਨਹੀਂ ਰੱਬ ਨੇ ਲਿਖ ਕੇ ਭੇਜਿਆ। ਨਹੀਂ, ਤੂੰ ਪੜ੍ਹਾਈ ਕਰਨ ਡਈ ਹੈ ਕਿ ਆਪਣੇ ਫੋਨਾਂ ਨਾਲ ਲੱਗੀ ਹੋਈ ਹੈ?
ਤੁਹਾਨੂੰ ਕੋਈ ਪ੍ਰੋਬਲਮ ਆ? ਮੈਂ ਭਾਵੇਂ ਫੋਨ ਚਲਾਵਾਂ, ਭਾਵੇਂ ਕੀ ਕਹਿੰਦੇ ਪੈਨ ਚਲਾਵਾਂ, ਕੋਈ ਦਿੱਕਤ ਹੈ ਤੇ ਦੱਸੋ।
ਕੋਈ ਕੰਮ ਕਾਰ ਸਿੱਖ ਲੈ, ਸਹੁਰੇ ਘਰ ਜਾਣਾ ਈ।
ਤੇ ਮੇਰਾ ਕਿਹੜਾ ਕੱਲ ਨੂੰ ਵਿਆਹ ਧਰਿਆ ਵਾ ਜਿਹੜਾ ਮੈਂ ਹੁਣੇ ਸਿੱਖ ਲਾਂ ਤੇ ਕੱਲ ਮੇਰੀ ਡੋਲੀ ਤੁਰ ਜਾਣੀ। ਉਹ ਜਦੋਂ ਟਾਈਮ ਆਏਗਾ ਮੈਂ ਸਿੱਖ ਲਾਂਗੀ, ਮੈਨੂੰ ਸਾਰਾ ਕੁਝ ਆਂਦਾ ਨਾਲੇ ਬਣਾਉਣਾ।
ਉਹ ਪਤਾ ਮੈਨੂੰ, ਤੈਨੂੰ ਜਿੰਨੀ ਕੁ ਜਾਚ ਹੈਗੀ ਆ ਕੰਮ ਕਰਨ ਦੀ।
ਕਿਉਂ? ਜਾਂਚ ਦੀ ਗੱਲ ਆ ਗਈ ਨਾ ਤੇ ਮੈਂ ਇੱਕ ਇੱਕ ਗੱਲ ਤੈਨੂੰ ਦੱਸਦੀ ਆ। ਭਾਬੀ, ਮੇਰੀ ਗੱਲ ਸੁਣ, ਆ ਥੋੜੇ ਦਿਨ ਪਹਿਲਾਂ ਤੈਨੂੰ ਭਿੰਡੀਆਂ ਬਣਾ ਕੇ ਖਵਾਈਆਂ ਸੀ ਤਰੀ ਵਾਲੀਆਂ, ਕਿੰਨੀਆਂ ਸਵਾਦ ਬਣੀਆਂ ਸੀਗੀਆਂ।
ਉਹ ਤਰੀ ਵਾਲੀਆਂ ਭਿੰਡੀਆਂ ਨਹੀਂ, ਪਾਣੀ ਵਾਲੀਆਂ ਭਿੰਡੀਆਂ ਸੀ ਬੇਵਕੂਫੇ। ਕੋਈ ਭਿੰਡੀਆਂ 'ਚ ਵੀ ਪਾਣੀ ਪਾਉਂਦਾ?
ਉਹ ਨਾ ਨਵੀਂ ਡਿਸ਼ ਹੈਗੀ, ਉਹ ਤੁਹਾਡੇ ਵਰਗਿਆਂ ਨੂੰ ਕੀ ਪਤਾ ਕਿਤਨਾ ਖਾਈਦਾ ਤੇ ਕਿਤਨਾ। ਉਹ ਮੈਂ ਨਵੀਂ ਸਿੱਖੀ YouTube ਤੋਂ ਤੇ ਤੁਸੀਂ ਕਦਰ ਹੀ ਨਹੀਂ ਪਾਈ ਉਸ ਡਿਸ਼ ਦੀ। ਮੇਰੀ ਮਾਂ ਨੂੰ ਪੁੱਛ ਕੇ ਵੇਖੋ, ਉਹਨੂੰ ਕਿੰਨੀ ਸਵਾਦ ਲੱਗੀ ਹੈ।
<laughs> ਤੇਰੀ ਮਾਂ ਦੀ ਮੈਂ ਕੀ ਸਿਫਤਾਂ ਕਰਾਂ, ਉਹਨੇ ਤੇ ਤੈਨੂੰ ਹੀ ਸਲਾਣਾ ਹੈ। ਤੇ ਮੈਂ ਜਿੰਨਾ ਮਰਜ਼ੀ ਵਧੀਆ ਕੰਮ ਕਰ ਲਾਂ, ਮੈਨੂੰ ਨਹੀਂ ਸਲਾਣਾ ਤੇਰੀ ਮਾਂ ਨੇ।
ਕੀ ਕਹਿਣ ਦਾ ਮਤਲਬ ਆ? ਹਜੇ ਕੀ ਕਹਿੰਦੇ ਆ, ਪਰਸੋਂ ਮੈਂ ਤੁਹਾਨੂੰ ਕਰੇਲੇ ਬਣਾ ਕੇ ਖਵਾਏ, ਸਵਾਦ ਹੀ ਨਾ, ਉਹ ਵੀ ਤਰੀ ਵਾਲੇ। ਅੱਜ ਤੱਕ ਕਿਸੇ ਨੇ ਬਣਾਈ? ਮੈਂ ਨਵੇਂ ਨਵੇਂ ਐਕਸਪੈਰੀਮੈਂਟ ਕਰਦੀ ਰਹਿੰਦੀ ਆ ਤਾਂ ਕਿ ਤੁਹਾਨੂੰ ਮੈਂ ਖੁਸ਼ ਕਰ ਦੇਵਾਂ, ਪਰ ਨਾ, ਕੀ ਕਹਿੰਦੇ ਆ, ਨਨਾਣ ਭਰਜਾਈ ਦਾ ਰਿਸ਼ਤਾ ਤੇ ਇਹ ਬਸ ਵੀਡੀਓਜ਼ ਦੇ ਵਿੱਚ ਕਹਿੰਦੇ ਆ ਭੈਣਾਂ ਵਾਲਾ, ਪਰ ਹੋ ਨਹੀਂ ਸਕਦਾ। ਤੁਸੀਂ ਤੇ ਅੱਜ ਤੱਕ ਮੇਰੀ ਕਦੀ ਤਾਰੀਫ ਹੀ ਨਹੀਂ ਕੀਤੀ ਕਿ ਹਾਂ ਭੈਣ, ਆਹ ਤੂੰ ਵਧੀਆ ਬਣਾਇਆ। ਉਦਣ ਜਦੋਂ ਮੈਂ ਨਿੰਬੂਆਂ ਦੀ ਸਬਜ਼ੀ ਬਣਾਈ, ਤੁਹਾਨੂੰ ਤੇ ਮੇਰੀ ਤਾਰੀਫ ਕਰਨੀ ਚਾਹੀਦੀ ਸੀਗੀ। ਪਤਾ ਨਹੀਂ ਖਾਧੀ ਆ ਕਿ ਨਹੀਂ ਖਾਧੀ। ਇੱਕ ਵਾਰੀ ਕਿਹਾ ਵੀ ਆ, ਕਿਰਨ, ਆਹ ਚੀਜ਼ ਇੰਨੀ ਸਵਾਦ ਬਣਾਈ ਆ, ਆਹ ਕਿੱਥੋਂ ਸਿੱਖਦੀ ਆ ਤੂੰ ਇੰਨੀਆਂ ਵਧੀਆ ਵਧੀਆ ਚੀਜ਼ਾਂ, ਮੈਨੂੰ ਵੀ ਦੱਸਿਆ ਕਰ। ਤੁਹਾਨੂੰ ਤੇ ਸਗੋਂ ਮੇਰੇ ਤੋਂ ਕਲਾਸਾਂ ਲੈਣੀਆਂ ਚਾਹੀਦੀਆਂ।
ਬਸ ਕਰ।
ਕਲਾਸਾਂ।
ਬਸ ਕਰ, ਬਸ ਕਰ, ਜ਼ਮੀਨ ਤੇ ਆ ਜਾ, ਬਹੁਤੀ ਅਸਮਾਨ ਤੇ ਨਾ ਚੜ੍ਹਦੀ ਜਾ। ਇਹ ਨਿੰਬੂਆਂ ਦੀ ਸਬਜ਼ੀ ਨਹੀਂ ਬਣਦੀ, ਨਿੰਬੂਆਂ ਦਾ ਅਚਾਰ ਪੈਂਦਾ ਹੈ।
ਉਹ
ਨਿੰਬੂ ਦੀ ਸਕੰਜਵੀ ਬਣਦੀ, ਬੇਵਕੂਫੇ, ਤੈਨੂੰ ਕੁਛ ਪਤਾ ਹੋਵੇ ਤਾਂ ਨਾ, ਤਾਂ ਹੀ ਤੇ ਕਹਿੰਦੀ ਕੁਛ ਅਕਲ ਸਿੱਖ ਲੈ। ਆਪਣੀ ਮਾਂ ਦੇ ਸਹੁਰੇ ਘਰ ਬੇਇੱਜ਼ਤੀ ਕਰਾਏਂਗੀ। ਨੀ ਪੁੱਠੇ ਦਿਮਾਗ ਵਾਲੀਏ, ਨੀ ਬੇਵਕੂਫੇ, ਮੈਂ ਤੇਰਾ ਕੀ ਕਰਾਂ? ਤੇਰਾ ਬਣੇਗਾ ਕੀ? ਤੈਨੂੰ ਉਸ ਦਿਨ ਕਿਹਾ ਸੀ ਨਾ, ਮੈਂ ਪਕੌੜੇ ਬਣਾ ਲੈਨੀ ਆਂ, ਤੂੰ ਉਸ ਦਿਨ ਵੀ ਜਿੱਦ ਕਰਕੇ ਰਸੋਈ 'ਚ ਵੜ ਗਈ।
ਹਾਂ, ਤੇ ਪਕੌੜੇ ਕਿੰਨੇ ਸਵਾਦ ਬਣੇ, ਇੰਨੇ ਸਵਾਦ ਬਣੇ ਕਿ ਮੰਮੀ ਕਹਿੰਦੇ ਕਿ ਮੂੰਹੋਂ ਨਹੀਂ ਲੱਥਣ ਦੇ ਪਕੌੜੇ। ਵਧੀਆ ਬਣੇ ਸੀ ਨਾ?
ਤੁਸੀਂ ਨਾ ਦੋਵੇਂ ਮਾਵਾਂ ਧੀਆਂ ਆਪਣੀਆਂ ਤਾਰੀਫਾਂ ਆਪੇ ਕਰੀ ਜਾਣਾ। ਪਕੌੜੇ ਤੂੰ ਕਾਹਦੇ ਬਣਾਏ ਸੀ? ਮੱਕੀ ਦੇ ਆਟੇ ਦੇ। ਉਹ ਵੇਸਣ ਦੇ ਪਕੌੜੇ ਬਣਦੇ ਐ।
ਆਹੋ, ਤੇ ਉਹ ਵੀ ਪੀਲਾ ਹੀ ਸੀਗਾ, ਸੇਮ ਹੀ ਆ, ਭਾਵੇਂ ਉਹਦਾ ਬਣਾ ਲਓ, ਭਾਵੇਂ ਉਹਦੇ ਬਣਾ ਲਓ।
ਬਸ।
ਗੱਲ ਤੇ ਇੱਕ ਹੀ ਹੈ ਨਾ।
ਬਸ, ਜੋ ਹੈ ਨਾ, ਅਸੀਂ ਸਹੀ ਆਂ, ਭਾਬੀ ਤੂੰ ਗਲਤ ਹੈਗੀ ਐ। ਮੰਮੀ ਵੀ ਆਂਦੇ, ਨੂੰਹੇ ਤੂੰ ਗਲਤ ਐ। ਹਾਏ ਨੀ, ਮੈਂ ਕੀ ਦੋ ਪਾਗਲਾਂ 'ਚ ਫਸ ਗਈ ਆਂ, ਕੀ ਬਣੇਗਾ ਮੇਰਾ?
ਕੀ ਬਣੇਗਾ ਕੀ? ਇੱਕ ਤੇ ਤੁਹਾਨੂੰ ਮੈਂ ਇੰਨੀਆਂ ਵਧੀਆ ਵਧੀਆ ਡਿਸ਼ਾਂ ਬਣਾ ਕੇ ਖਵਾਨੀ ਆ, ਕਦੀ ਤਾਰੀਫ ਕਰਨ ਦੀ ਬਜਾਏ ਟੌਂਟਾਂ ਮਾਰੀ ਜਾਂਦੇ ਜੇ।
ਇਹ ਡਿਸ਼ਾਂ ਜਰਾ ਸਹੁਰੇ ਘਰ ਜਾ ਕੇ ਖਵਾਈਂ, ਤਾਰੀਫਾਂ ਦੇ ਪੁਲ ਤੇ ਤੇਰੇ ਮੈਂ ਫੇਰ ਵੇਖਾਂਗੀ ਕਿਹੜੇ ਵੱਜਦੇ ਆ।
ਤੇ ਲੈ, ਉਹਨਾਂ ਨੇ ਵੀ ਤਾਰੀਫ ਕਰਨੀ, ਸਾਡੀ ਨੂੰਹ ਨੇ ਨਵੀਂ ਡਿਸ਼ ਇਜਾਦ ਕੀਤੀ ਆ ਕਿ ਆਹ ਡਿਸ਼ ਤੇ ਆਪਾਂ ਕਦੀ ਜ਼ਿੰਦਗੀ 'ਚ ਖਾਧੀ ਨਹੀਂ। ਮੈਨੂੰ ਪਤਾ ਕਿੰਨੀ ਵਾਹ ਵਾਹੀ ਮਿਲਣੀ ਆ ਉੱਥੇ, ਤੁਹਾਨੂੰ ਕੀ ਪਤਾ?
ਵੇਖ ਕਿਰਨ, ਮੈਂ ਤੈਨੂੰ ਆਪਣੀ ਭੈਣ ਸਮਝ ਕੇ ਸਮਝਾਂਦੀ ਪਈ ਹੂੰ, ਹਜੇ ਵੀ ਸਮਝ ਲੈ, ਇਹ ਵੇਲਾ ਹੱਥ ਨਹੀਂ ਆਣਾ। ਤੂੰ ਕਿਉਂ ਨਹੀਂ ਸਮਝਦੀ ਪਈ?
ਉਹ ਕੀ ਕਹਿਣ ਦਾ ਮਤਲਬ? ਜਰਾ ਬਹਿ ਕੇ ਸਮਝਾ ਦਿਓ।
ਮੰਮੀ ਨੇ ਨਾ ਝੂਠੀਆਂ ਤਾਰੀਫਾਂ ਕਰ ਕਰਕੇ ਤੈਨੂੰ ਸਲਾਈ ਜਾਣਾ। ਉਹਨਾਂ ਨੇ ਨਹੀਂ ਕਹਿਣਾ ਮੇਰੀ ਧੀ ਨੂੰ ਕੋਈ ਮੱਤ ਮਿਲੇ।
ਕੀ ਮਤਲਬ ਤੁਹਾਡਾ? ਮੈਂ ਤੇ ਸਾਰਾ ਕੁਝ ਬਣਾਉਂਦੀ ਆ, ਸਾਰਿਆਂ ਨੂੰ ਸਾਰਾ ਕੁਝ ਖਵਾਉਂਦੀ ਆ। ਮੰਮੀ ਤੇ ਕਹਿੰਦੇ ਆ ਕਿ ਤੇਰੇ ਹੱਥਾਂ 'ਚ ਤੇ ਜਾਦੂ ਆ, ਤੂੰ ਜੋ ਵੀ ਕੁਝ ਬਣਾਉਂਦੀ ਆ ਨਾ, ਇੰਨਾ ਸਵਾਦ ਬਣਦਾ, ਇੰਨਾ ਸਵਾਦ ਬਣਦਾ, ਕੋਈ ਕਹਿਣ ਦੀ ਹੱਦ ਨਹੀਂ। ਤੇ ਬੜੇ ਕਿਸਮਤ ਵਾਲੇ ਹੋਣਗੇ ਤੇਰੇ ਸਹੁਰੇ ਵਾਲੇ, ਜਿਨ੍ਹਾਂ ਨੂੰ ਤੂੰ ਮਿਲੇਂਗੀ ਤੇ ਹੱਥ ਦਾ ਖਾਣਾ ਖਾਣਗੇ।
ਸੁਧਰ ਜਾ, ਸੁਧਰ ਜਾ, ਸਮਝ ਜਾ, ਬੜੀ ਪਛਤਾਏਂਗੀ।
ਪਛਤਾਏਂਗੀ ਕਾਹਤੋਂ?
ਉਹ ਮੇਰੇ ਕੋਲੋਂ ਸਿੱਖ ਲੈ ਕੁਛ ਬਣਾਉਣਾ।
ਉਹ ਕੀ ਸਿੱਖਾਂ, ਮੈਨੂੰ ਤੇ ਸਾਰਾ ਕੁਝ ਆਂਦਾ ਵਾ।
ਵੇਖ ਕਿਰਨ, ਭਾਵੇਂ ਤੂੰ ਮੈਨੂੰ ਆਪਣੀ ਭਾਬੀ ਸਮਝ ਲੈ, ਚਾਹੇ ਭੈਣ ਸਮਝ ਲੈ, ਚਾਹੇ ਸਹੇਲੀ ਸਮਝ ਲੈ, ਦੇਖ, ਤੇਰੀ ਮਾਂ ਨੇ ਤੈਨੂੰ ਕੁਛ ਨਹੀਂ ਸਮਝਾਣਾ, ਉਹ ਤੇ ਧੀ ਦੇ ਮੋਹ ਵਿੱਚ ਪਈ ਹੋਈ ਆ। ਤੂੰ ਜੋ ਬਣਾਉਣੀ ਆ ਨਾ, ਮੰਮੀ ਨੇ ਇਹੀ ਕਹਿ ਦੇਣਾ ਬਹੁਤ ਵਧੀਆ। ਪਰ ਸੱਚ ਦੱਸਾਂ, ਤੈਨੂੰ ਕੁਛ ਬਣਾਉਣਾ ਨਹੀਂ ਆਂਦਾ। ਮੇਰੀ ਗੱਲ ਸੁਣ, ਜੇ ਮੇਰੀ ਸੱਸ ਵਰਗੀ ਸੱਸ ਤੈਨੂੰ ਕਿਤੇ ਮਿਲ ਗਈ ਨਾ, ਤਾਂ ਉਹਨੇ ਤੈਨੂੰ ਤਾਨਿਆਂ ਨਾਲ ਹੀ ਮਾਰ ਦੇਣਾ। ਤੂੰ ਉਹ ਗੱਲਾਂ ਬਰਦਾਸ਼ਤ ਨਹੀਂ ਕਰ ਪਾਏਂਗੀ। ਮੇਰੀ ਗੱਲ ਸਮਝ। ਤੂੰ ਵੇਖ, ਮੈਂ ਸਾਰਾ ਦਿਨ ਘਰ ਦਾ ਕੰਮ ਕਰਦੀ ਆ, ਮੈਂ ਕਿਹੜੇ ਆਪਣੇ ਫਰਜ਼ ਨਹੀਂ ਨਿਭਾਉਂਦੀ, ਮੈਂ ਕਿਹੜੀਆਂ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਨਿਭਾਉਂਦੀ, ਪਰ ਕਦੀ ਮੰਮੀ ਮੇਰੇ ਤੋਂ ਖੁਸ਼ ਹੋਏ? ਛੋਟੀ ਜੀ ਛੋਟੀ ਜੀ ਮੇਰੇ ਕੋਲ ਗਲਤੀ ਹੋ ਜਾਂਦੀ ਆ ਨਾ, ਤੇ ਮੰਮੀ ਮੇਰੀ ਉਸ ਗਲਤੀ ਦਾ ਪਹਾੜ ਬਣਾ ਲੈਂਦੇ ਆ। ਕਿੰਨਾ ਮੈਨੂੰ ਜਲੀਲ ਕਰਦੇ ਆ, ਮੈਨੂੰ ਉਹ ਵੀ ਗੱਲਾਂ ਕਹਿ ਦਿੰਦੇ ਜੋ ਉਹਨਾਂ ਨੂੰ ਕਹਿਣੀਆਂ ਨਹੀਂ ਚਾਹੀਦੀਆਂ। ਮੈਂ ਕਿੱਦਾਂ ਬਰਦਾਸ਼ਤ ਕਰਦੀ ਆ ਕਿਰਨ, ਇਹ ਮੈਨੂੰ ਪਤਾ। ਤੂੰ ਸਮਝ ਇਸ ਗੱਲ ਨੂੰ।
ਨੀ ਮੇਰੀ ਗੱਲ ਸੁਣ, ਤੂੰ ਮੇਰੀ ਧੀ ਨੂੰ ਕੀ ਮੱਤਾਂ ਦੇਣ ਡਈ ਆ? ਨੀ ਉਹ ਕੰਮ ਕਰੇ ਨਾ ਕਰੇ, ਇਹ 'ਚ ਤੈਨੂੰ ਕੀ ਲੈਣਾ ਦੇਣਾ? ਦੂਜੀ ਗੱਲ, ਜਿਹੜੀ ਵੀ ਚੀਜ਼ ਬਣਾਵੇ, ਮੈਂ ਤੈਨੂੰ ਉਦੋਂ ਕਿਹਾ ਸੀ, ਭਾਵੇਂ ਉਹ ਗਲਤ ਬਣਾਉਂਦੀ ਆ ਤੇ ਉਹਨੂੰ ਕਹਿ ਦੇ ਸਹੀ ਬਣੀ ਆ। ਹੈ ਇਹ ਤੇਰਾ ਚੰਗਾ ਤਰੀਕਾ ਕਿ ਆ ਕੇ ਤੂੰ ਮੇਰੀ ਕੁੜੀ ਨੂੰ ਮੱਤਾਂ ਦੇਣ ਲੱਗ ਪਈ? ਪਹਿਲਾਂ ਆਪ ਤੇ ਮੱਤ ਸਿੱਖ ਲੈ।
ਬਸ ਕਰ ਜੋ ਮੰਮੀ। ਕਾਸ਼ ਜੋ ਭਾਬੀ ਮੈਨੂੰ ਮੱਤ ਦੇਂਦੇ ਆ, ਉਹ ਤੁਸੀਂ ਮੈਨੂੰ ਦਿੱਤੀ ਹੁੰਦੀ ਤੇ ਮੈਂ ਇੰਨੀ ਜ਼ਿਆਦਾ ਆਪਣੇ ਆਪ ਤੇ ਪ੍ਰਾਊਡ ਫੀਲ ਨਾ ਕਰਦੀ ਕਿ ਮੈਨੂੰ ਤੇ ਸਾਰਾ ਕੁਝ ਬਣਾਉਣਾ ਆਂਦਾ ਵਾ। ਮੇਰੀਆਂ ਝੂਠੀਆਂ ਤਾਰੀਫਾਂ ਕਰਕੇ ਮੈਨੂੰ ਕੁਝ ਵੀ ਨਹੀਂ ਬਣਾਉਣਾ ਆਂਦਾ ਹੈਗਾ, ਪਰ ਜੋ ਕੁਝ ਮੈਂ ਬਣਾਉਂਦੀ ਆਈ ਆ ਨਾ, ਤੁਸੀਂ ਬਸ ਪਰਦਾ ਪਾ ਦਿੰਦੇ ਸੀ, ਨਾ ਨਾ ਪੁੱਤ, ਇਹ ਤੇ ਬੜੀ ਸਵਾਦ ਚੀਜ਼ ਬਣੀ ਆ। ਮੈਂ ਜੇ ਭਿੰਡੀਆਂ 'ਚ ਪਾਣੀ ਪਾਤਾ, ਮੈਨੂੰ ਤੇ ਅੱਜ ਪਤਾ ਲੱਗਾ ਭਿੰਡੀਆਂ 'ਚ ਪਾਣੀ ਨਹੀਂ ਪਾਈਦਾ।
ਪੁੱਤ, ਇਹ ਤੇ ਐਵੇਂ
ਮੰਮੀ ਬਸ ਕਰ ਜੋ, ਸਭ ਪਤਾ ਲੱਗ ਗਿਆ ਮੈਨੂੰ। ਕਾਸ਼ ਤੁਸੀਂ ਮੈਨੂੰ ਚੰਗੀ ਮੱਤ ਦਿੱਤੀ ਹੁੰਦੀ। ਭਾਬੀ ਸਾਰਾ ਦਿਨ ਕੰਮ ਲੱਗੇ ਰਹਿੰਦੇ ਆ, ਕਦੀ ਤੁਸੀਂ ਉਹਨਾਂ ਦੀ ਤਾਰੀਫ ਕੀਤੀ ਆ? ਨਹੀਂ ਨਾ ਕੀਤੀ। ਬਸ ਤੁਸੀਂ ਆਪਣੀ ਕੁੜੀ ਦੀਆਂ ਤਾਰੀਫਾਂ 'ਚ ਲੱਗੇ ਜੇ, ਉਹ ਵੀ ਝੂਠੀਆਂ ਤਾਰੀਫਾਂ ਦੇ ਵਿੱਚ। ਇਸ ਕਰਕੇ ਮੰਮੀ, ਇੱਕ ਮਾਂ ਦਾ ਫਰਜ਼ ਹੁੰਦਾ ਵਾ ਆਪਣੀ ਧੀ ਨੂੰ ਚੰਗੀ ਸਿੱਖਿਆ ਦੇਣਾ, ਤਾਂ ਕਿ ਅਗਲੇ ਘਰ ਜਾ ਕੇ ਉਹ ਕਿਸੇ ਕੋਲੋਂ ਗੱਲਾਂ ਨਾ ਸੁਣ ਸਕੇ। ਹਾਏ ਤੇ ਭਾਬੀ ਨੂੰ ਸਾਰਾ ਕੁਝ ਆਂਦਾ ਹੈਗਾ ਤੇ ਤੁਸੀਂ ਉਹਨਾਂ ਨੂੰ ਇੰਨੇ ਤਾਨੇ ਮਾਰਦੇ ਜੇ। ਮੈਨੂੰ ਤੇ ਕੁਛ ਨਹੀਂ ਆਂਦਾ। ਜੇ ਮੇਰੀ ਸੱਸ ਨੇ ਮੈਨੂੰ ਤਾਨੇ ਮਾਰ ਮਾਰ ਕੇ ਮੈਨੂੰ ਮਾਰ ਹੀ ਦਿੱਤਾ ਤੇ ਕੀ ਕਰੋਗੇ ਤੁਸੀਂ? ਇਸ ਕਰਕੇ ਮੰਮੀ, ਇੱਥੇ ਤੁਸੀਂ ਗਲਤ ਜੇ ਤੇ ਭਾਬੀ ਸਹੀ।
ਬਿਲਕੁਲ ਕਿਰਨ, ਤੂੰ ਇਹ ਮੈਸੇਜ ਬਹੁਤ ਵਧੀਆ ਦਿੱਤਾ। ਮੇਰੇ ਵਰਗੀਆਂ ਸੋਨੀਆ ਕਿਰਨ ਕਈ ਮਾਵਾਂ ਹੁੰਦੀਆਂ ਕਿ ਬੱਚਿਆਂ ਨੂੰ ਕਿਸੇ ਕੰਮ ਕਰਨ ਦੀ ਜਾਚ ਵੀ ਨਹੀਂ ਹੁੰਦੀ। ਉਹ ਸਿਰਫ ਇਹ ਕਹਿੰਦੇ ਸੋਚਦੀਆਂ ਕਿ ਬੱਚਿਆਂ ਦਾ ਦਿਲ ਨਾ ਦੁਖੇ, ਕੁੜੀਆਂ ਦਾ ਦਿਲ ਨਾ ਦੁਖੇ। ਜੇ ਉਹਨਾਂ ਦਾ ਦਿਲ ਦੁਖ ਗਿਆ ਤੇ ਫਿਰ ਵਿਚਾਰੀਆਂ ਰੋਣਗੀਆਂ। ਇਸ ਕਰਕੇ ਜਿਸ ਤਰ੍ਹਾਂ ਦਾ ਬਣਾਇਆ ਨਾ, ਕਹਿ ਦੋ ਉਹਨੂੰ ਬਹੁਤ ਵਧੀਆ ਬਣਿਆ। ਪਰ ਇੱਥੇ ਮਾਵਾਂ ਗਲਤ ਨੇ।
ਕਿਉਂਕਿ ਉਹਨਾਂ ਧੀਆਂ ਨੇ ਬਗਾਨੇ ਘਰ ਜਾਣਾ। ਚਲੋ ਬਾਬਾ ਜੀ ਕਰਨ, ਮਹਾਰਾਜ ਕਰੇ ਕਿ ਉਹਨਾਂ ਨੂੰ ਬਹੁਤ ਸੁੱਖ ਮਿਲੇ, ਪਰ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਹਾਲਾਤ ਵਿੱਚ ਬੱਚੇ ਨੂੰ ਬਣਾਉਣਾ ਹੀ ਪੈਂਦਾ, ਕਿਚਨ 'ਚ ਵੜਨਾ ਹੀ ਪੈਂਦਾ। ਐਸ ਕਰਕੇ ਸਾਡਾ ਛੋਟਾ ਜਿਹਾ ਮੈਸੇਜ ਸੀ, ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜੀਆਂ ਮਾਵਾਂ ਆਪਣੇ ਬੱਚਿਆਂ ਦੀਆਂ
ਧੀਆਂ ਦੀਆਂ ਗਲਤੀਆਂ ਛੁਪਾ ਕੇ ਤੇ ਨੂੰਹਾਂ ਨੂੰ ਦੋਸ਼ ਦਿੰਦੀਆਂ ਵਾ।
ਜਿਸ ਤਰ੍ਹਾਂ ਕਿ ਭਿੰਡੀਆਂ 'ਚ ਪਾਣੀ ਪਾਤਾ, ਗੋਭੀ 'ਚ ਪਾਣੀ ਪਾਤਾ, ਤਰੀ ਵਾਲੇ ਕਰੇਲੇ ਬਣਾਤੇ, ਨਿੰਬੂ ਦੀ ਸਬਜ਼ੀ ਬਣਾਤੀ।
ਨਿੰਬੂ ਦੀ ਸਬਜ਼ੀ ਬਣਾ ਲਈ।
ਤੇ ਚਲੋ ਇਹ ਚੀਜ਼ਾਂ ਦਾ ਨਹੀਂ ਹੁੰਦਾ, ਇਹ ਚੀਜ਼ਾਂ ਦਾ ਥੋੜਾ ਕਰਿਆ ਕਰੋ।
ਨੂੰਹ ਕੋਲੋਂ ਛੋਟੀ ਜਿਹੀ ਗਲਤੀ ਹੋ ਗਈ, ਰਾਈ ਦਾ ਪਹਾੜ ਬਣਾ ਲਓ ਵੀ ਹਾਏ ਇਹਦੇ ਕੋਲੋਂ ਹੋ ਗਈ, ਤੇ
ਹਾਂ,
ਧੀਆਂ ਗਲਤੀ ਕਰੀ
ਧੀ ਜਿੰਨੀ ਮਰਜ਼ੀ ਕਰੀ ਜਾਣ ਤੇ ਕੋਈ ਗੱਲ ਨਹੀਂ ਜੀ।
ਉਹਨੂੰ ਕਹਿ ਦੇਣਾ ਕਿ ਐਪਰੀਸ਼ੀਏਟ ਕਰਨਾ, ਵਧੀਆ ਕੀਤਾ। ਚਲੋ ਜੀ, ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। Thank you so much.
Much.